ਰੀਤੂ ਸੋਨੀ ਆ ਇੱਕ ਲੜਕੀ, ਉਹਨੇ ਆਪਣੀ ਭੈਣ ਦੇ ਨਿਸ਼ਾ ਸੋਨੀ ਦੇ ਮਾਰਨ, ਕਿਸੇ ਲੜਕੇ ਵੱਲੋਂ ਮਾਰਨ ਸੰਬੰਧੀ ਆ ਕੇ ਬਿਆਨ ਲਿਖਾਇਆ ਸੀ ਵੀ ਉਹਨੇ ਉਹਨੂੰ ਨਹਿਰ 'ਚ ਧੱਕਾ ਦੇ ਕੇ ਸੁੱਟ ਕੇ ਮਾਰਤਾ। ਇਹ 22 ਤਰੀਕ ਨੂੰ ਸਵੇਰ ਮਾਰਨਿੰਗ ਅਰਲੀ 1 ਵਜੇ ਆ ਕੇ ਸਾਡੇ ਕੋਲ ਬਿਆਨ ਲਿਖਾਇਆ ਸੀ। ਉਹ ਲੜਕੀ ਜਿਹੜੀ ਉਹ ਕਹਿੰਦੇ ਸੀ ਵੀ 22 20 ਤਰੀਕ ਨੂੰ ਸ਼ਾਮ ਨੂੰ 8, 8:30, 9 ਵਜੇ ਘਰੋਂ ਗਈ ਸੀ ਤੇ ਉਹ ਫਿਰ ਘਰੇ ਨਹੀਂ ਪਹੁੰਚੀ, ਉਹਦਾ ਫੋਨ ਫੋਨ ਬੰਦ ਹੋ ਗਿਆ, ਵਾਪਸ ਨਹੀਂ ਪਹੁੰਚੀ। ਤਾਂ ਉਹਦੇ ਸੰਬੰਧੀ ਆ ਕੇ ਉਹਨਾਂ ਨੇ 22 ਤਰੀਕ ਨੂੰ ਸਾਡੇ ਸਿੰਘ ਭਗਵੰਤਪੁਰੇ ਥਾਣੇ ਆ ਕੇ ਬਿਆਨ ਲਿਖਾਇਆ ਮਾਰਨਿੰਗ ਅਰਲੀ ਕਿ ਜੀ ਸਾਡੀ ਇਸ ਤਰ੍ਹਾਂ ਇਸ ਤਰ੍ਹਾਂ ਲੜਕੀ ਜਿਹੜੀ ਸੀ ਉਹ ਗਈ ਸੀ, ਉਹਦਾ ਫੋਨ ਬੰਦ ਹੋ ਗਿਆ। ਹੁਣ ਤੁਹਾਨੂੰ ਪਤਾ ਲੱਗਿਆ ਵੀ ਉਹ ਜਿਹੜੀ ਲੜਕੀ ਆ, ਇੱਕ ਕੋਈ ਯੁਵਰਾਜ ਸਿੰਘ ਦਾ ਨਾਮ ਦਾ ਲੜਕਾ ਜਿਹਦੇ ਨਾਲ ਉਹਦੀ ਦੋਸਤੀ ਸੀ, ਜਿਹਨੂੰ ਉਹ ਕਹਿੰਦੀ ਵੀ ਉਹਨੂੰ ਉਹ ਮੁੰਡਾ ਬਲੈਕਮੇਲ ਕਰ ਰਿਹਾ ਸੀ, ਮੇਰੇ ਕੋਲ ਤੇਰੀ ਵੀਡੀਓ ਨੇ, ਵਾਇਰਲ ਕਰ ਦੂੰਗਾ, ਵੀ ਉਹ ਉਹਨੂੰ ਲੈ ਕੇ ਗਿਆ ਘਰੋਂ ਸਾਡੇ 8:30 ਵਜੇ, 8:30 9 ਦੇ ਵਿੱਚ 20 ਤਰੀਕ ਨੂੰ, ਵੀ ਉਹਨੇ ਉਹਨੂੰ ਲਿਜਾ ਕੇ ਉੱਥੇ ਫਤਿਹਗੜ੍ਹ ropar ਡਿਸਟ੍ਰਿਕਟ ਦੇ ਵਿੱਚ ਤੇ ਨਹਿਰ ਦੇ ਪੁਲ ਤੋਂ ਕਿਤੇ ਧੱਕਾ ਦੇ ਕੇ ਸਿੱਟ ਕੇ ਉਹਨੂੰ ਮਾਰਤਾ। ਜਿਹਦੇ ਸੰਬੰਧੀ ਅਸੀਂ ਉਹਨਾਂ ਦੇ ਬਿਆਨ ਮੁਤਾਬਕ, ਉਹਦੇ ਲੜਕੀ ਦੇ ਫਾਦਰ ਦੇ ਬਿਆਨ ਮੁਤਾਬਕ ਅਸੀਂ ਮੁਕੱਦਮਾ ਦਰਜ ਕਰ ਲਿਆ। ਮੁਕੱਦਮਾ ਦਰਜ ਕਰਕੇ ਜਦੋਂ ਅਸੀਂ ਤਫਤੀਸ਼ ਕਰ ਰਹੇ ਸੀ ਤਾਂ ਸਾਨੂੰ ਪਤਾ ਲੱਗਿਆ ਵੀ ਲੜਕੀ ਦੀ ਜਿਹੜੀ ਲਾਸ਼ ਵੀ ਪਟਿਆਲੇ ਮਿਲ ਗਈ ਆ। ਤੇ ਉਸ ਤੋਂ ਬਾਅਦ ਅਸੀਂ ਉਹ ਲੜਕੀ ਦੀ ਜਿਹੜੀ ਲਾਸ਼ ਲਿਆ ਕੇ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਕਰੀ। ਫਿਰ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦਿਆਂ ਹੋਇਆਂ ਜਿਸ ਤੇ ਉਹਨਾਂ ਨੇ ਅਕਿਊਜ਼ ਤੇ ਨਾਂ ਲਿਆ ਸੀਗਾ, ਉਸ ਮੁੰਡੇ ਨੂੰ ਅਸੀਂ ਗ੍ਰਿਫਤਾਰ ਕਰਿਆ। ਗ੍ਰਿਫਤਾਰ ਕਰਕੇ ਹਲੇ ਉਹਦੇ ਤੋਂ ਅਸੀਂ ਕੱਲ ਸ਼ਾਮੀ ਲੇਟ ਹੀ ਗ੍ਰਿਫਤਾਰ ਕਰਿਆ ਉਹਦਾ। ਅਸੀਂ ਹੁਣ ਅੱਜ ਅਦਾਲਤ ਅਸੀਂ ਪੇਸ਼ ਕਰਾਂਗੇ ਉਹਨੂੰ। ਅਦਾਲਤ 'ਚ ਪੇਸ਼ ਕਰਕੇ ਉਹਦਾ ਰਿਮਾਂਡ ਲਵਾਂਗੇ। ਰਿਮਾਂਡ ਲੈ ਕੇ ਅਸੀਂ ਅੱਗੇ ਕਾਰਵਾਈ ਅਮਲ 'ਚ ਲਿਆਵਾਂਗੇ ਕਿ ਉਹਨੇ ਕਿਸ ਤਰ੍ਹਾਂ, ਕਿਉਂ ਕਰਿਆ, ਕਿਵੇਂ ਕਰਿਆ ਸਾਰਾ। ਉਹ ਫਰਦਰ ਇਨਵੈਸਟੀਗੇਸ਼ਨ ਦਾ ਸਾਡਾ ਪਾਰਟ।